ਕੈਮਰਿਆਂ ਦੇ ਸ਼ਹਿਰ ਦੇ ਵਿੱਚ ਲੱਗ ਰਹੇ ਠੀਕਰੀ ਪਹਿਰੇ। ਲੋਕ ਨਿੱਤ ਹੁੰਦੀਆਂ ਵਾਰਦਾਤਾਂ ਤੋਂ ਅੱਕੇ, ਕਦੇ ਹੁੰਦੀਆਂ ਨੇ ਲੁੱਟਾਂ ਖੋਹਾਂ ਤੇ ਕਦੇ ਖੋਲ ਕੇ ਲੈ ਜਾਂਦੇ ਨੇ ਗੱਡੀਆਂ ਦੇ ਚੱਕੇ। ਐਵੇਂ ਹੀ ਗੀਤਾਂ ਦੇ ਵਿੱਚ ਸਿੰਗਰਾਂ ਨੇ ਚੰਡੀਗੜ੍ਹ ਚੰਡੀਗੜ੍ਹ ਲਾਈ ਪਈ ਹੈ, ਇੱਥੇ ਤਾਂ ਚੋਰਾਂ ਨੇ ਦਹਿਸ਼ਤ ਮਚਾਈ ਹੋਈ ਹੈ। ਜੀ ਹਾਂ, ਇਹ ਉਹ ਲੋਕ ਨੇ ਜੋ ਵੀ ਕੇਅਰ ਫੋਰ ਕਹਿਣ ਵਾਲੀ ਚੰਡੀਗੜ੍ਹ ਪੁਲਿਸ ਨੂੰ ਇਹ ਸਵਾਲ ਪੁੱਛ ਰਹੇ ਨੇ ਕਿ ਜਨਾਬ, ਜੇ ਤੁਸੀਂ ਸਾਡੀ ਇੰਨੀ ਹੀ ਕੇਅਰ ਕਰਦੇ ਹੋ ਤਾਂ ਸਾਨੂੰ ਠੰਡ 'ਚ ਰਾਤਾਂ ਨੂੰ ਪਹਿਰੇ ਕਿਉਂ ਲਾਉਣੇ ਪੈ ਰਹੇ ਨੇ? ਜੀ ਹਾਂ, ਇਹ ਲੋਕ ਚੰਡੀਗੜ੍ਹ 'ਚ ਪੈਂਦੇ ਪਿੰਡ ਡੱਡੂ ਮਾਜਰਾ ਦੇ ਵਸਨੀਕ ਨੇ। ਉਸ ਪਿੰਡ ਦੇ ਵਸਨੀਕ ਨੇ ਜਿੱਥੇ ਨਿੱਤ ਵਾਰਦਾਤਾਂ ਹੋ ਰਹੀਆਂ ਨੇ, ਜਿੱਥੇ ਬਦਮਾਸ਼ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਹੱਥਾਂ 'ਚ ਹਥਿਆਰ ਫੜ ਕੇ ਗਲੀਆਂ 'ਚ ਆਮ ਹੀ ਘੁੰਮਣ ਲੱਗ ਪਏ ਨੇ, ਦਹਿਸ਼ਤ ਫੈਲਾਉਣ ਲੱਗ ਪਏ ਨੇ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪਿੰਡ 'ਚ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਬਦਮਾਸ਼ ਗੱਡੀਆਂ ਦੇ ਟਾਇਰ ਚੋਰੀ ਕਰਕੇ ਲੈ ਜਾਂਦੇ ਨੇ। ਲੋਕਾਂ ਦਾ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਵੀ ਹੁਣ ਮੁਸ਼ਕਿਲ ਹੋ ਗਿਆ ਹੈ, ਪਰ ਪੁਲਿਸ ਨਾ ਤਾਂ ਇਹਨਾਂ ਵਾਰਦਾਤਾਂ ਨੂੰ ਰੋਕ ਪਾ ਰਹੀ ਹੈ ਅਤੇ ਨਾ ਹੀ ਮੁਲਜ਼ਮਾਂ ਨੂੰ ਕਾਬੂ ਕਰ ਪਾ ਰਹੀ ਹੈ। ਬੀਤੇ ਦਿਨ ਪਿੰਡ ਦੇ ਹੀ ਲੋਕਾਂ ਦੇ ਵੱਲੋਂ ਇੱਕ ਕਥਿਤ ਮੁਲਜ਼ਮ ਨੂੰ, ਕਥਿਤ ਚੋਰ ਨੂੰ ਕਾਬੂ ਕੀਤਾ ਗਿਆ ਸੀ।
ਇਹ ਜੀ ਪਿੰਡ ਡੱਡੂ ਮਾਜਰਾ ਵਿੱਚ ਨਾ ਟੋਬੇ ਦੇ ਘ- ਕੋਲ ਗੱਡੀ ਖੜ੍ਹੀ ਸੀ ਜੀ। ਇਹ ਦਸ ਤਰੀਕ ਨੂੰ ਟਾਇਰ ਚੋਰੀ ਹੋਏ ਸੀ ਸਵੇਰੇ ਜੀ। ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਜੀ ਪੁਲਿਸ ਵੱਲੋਂ ਹੁਣ ਕੀ ਪ੍ਰੋਸੈਸ ਕਰਿਆ ਜੀ, ਉਹ ਸਾਨੂੰ ਧਿਆਨ 'ਚ ਵੀ- ਵਿੱਚ ਨਹੀਂ ਸੀ। ਅਤੇ ਜਦੋਂ ਇਹਨਾਂ ਦੇ ਮਤਲਬ ਧਿਆਨ ਵਿੱਚ ਆਇਆ ਕਿ ਚੋਰ ਫੜਿਆ ਗਿਆ ਜੀ, ਚੋਰ ਤੋਂ ਬਾਅਦ ਹੁਣ ਸਾਡੀ ਇਹੀ ਬੇਨਤੀ ਹੈ ਜੀ ਕਿ ਸਾਡੇ ਨੂੰ ਜਿਹੜੇ ਚੋਰੀ ਟਾਇਰ ਹੈ ਉਹ ਰਿਕਵਰ ਕਰਾ ਦੇ ਜਾਣ। ਅਤੇ ਸਾਡਾ ਹੁਣ ਪੱਚੀ ਤੀਹ ਹਜ਼ਾਰ ਦਾ ਨੁਕਸਾਨ ਤਾਂ ਦੇਖੋ ਜੀ ਹੋਇਆ ਜੀ, ਪਰ ਇਹ ਹੈ ਵੀ ਇੱਟਾਂ ਦੇ ਗ- ਗੱਡੀ ਖੜ੍ਹੀ ਕਰਕੇ ਬੜਾ ਫੀਲ ਹੁੰਦਾ, ਇੱਥੇ ਹੋਰ ਵੀ ਗੱਡੀਆਂ ਲੱਗਦੀਆਂ ਅਤੇ ਪਿੰਡ ਵਿੱਚ ਇਸ ਤਰ੍ਹਾਂ ਬੜਾ ਹੀ ਅਣਸੁਰੱਖਿਅਤ ਮਾਹੌਲ ਹੈ ਜੀ। ਇਸ ਵਿੱਚ ਅਸੀਂ ਇਹੀ ਚਾਹੁੰਦੇ ਜੀ ਕਿ ਪੁਲਿਸ ਆਪਣੀ ਨਿਗਰਾਨੀ 'ਚ ਸੁਪਰਵਿਜ਼ਨ ਕਰੇ ਤਾਂ ਕਿ ਪਿੰਡ ਵਾਲਿਆਂ ਨੂੰ ਅੱਗੇ ਆ ਕੇ ਆਪਣੇ ਕਦਮ ਨਾ ਚੁੱਕਣੇ ਪੈਣ। ਇਹੀ ਇਹ ਪੁਲਿਸ ਦਾ ਹੁੰਦਾ ਹੈ ਮੰਤਵ ਕਿ ਉਹ ਵੀ ਕੇਅਰ ਫੋਰ you ਦਾ ਨਾਅਰਾ ਲੈ ਕੇ ਚੱਲਦੀ ਹੈ ਅਤੇ ਉਹ ਲੋਕਾਂ ਨੂੰ ਬੜਾ ਹੀ ਸੇਫ ਮਾਹੌਲ ਦੇਣ। ਅਤੇ ਇਸ ਵਿੱਚ ਪਿੰਡ ਦੇ ਜ- ਜਿਹੜੇ ਮਤਲਬ ਲੋਕ ਰਹਿ ਰਹੇ ਹੈ ਜੀ, ਉਹ ਬੜੇ ਅਨਸੇਫ ਫੀਲ ਕਰ ਰਹੇ ਹੈ ਜੀ।
ਇਹ ਦੱਸੋ, ਜਿਹੜੇ ਚੋਰ ਹੈਗਾ ਕਿਹਨੇ ਫੜਿਆ? ਪੁਲਿਸ ਨੇ ਫੜਿਆ ਕਿ ਕਿਹਨੇ ਫੜ ਕੇ ਦਿੱਤਾ? ਕਿ ਇਹ ਕਿਉਂ ਸਾਨੂੰ ਅ, ਰਾਤ ਨੂੰ ਡਾਂਗਾ ਲੈ ਕੇ ਘੁੰਮਣਾ ਪੈ ਰਿਹਾ ਹੈਗਾ?
ਇਹ ਜੀ ਪਿੰਡ ਇਹ ਜੀ ਪਿੰਡ ਵਾਸੀਆਂ ਨੂੰ ਮਤਲਬ ਧਿਆਨ ਵਿੱਚ ਆਇਆ ਜੀ ਕਿ ਚੌਦਾਂ ਪੰਦਰਾਂ ਤਰੀਕ ਦੇ ਆਸ-ਪਾਸ ਸਸਪੈਕਟਡ ਬੰਦਾ ਘੁੰਮ ਰਿਹਾ ਸੀ। ਉਸ ਸਸਪੈਕਟਡ ਬੰਦੇ ਨੂੰ ਮਤਲਬ ਸੀ ਸੀ ਟੀ ਵੀ ਕੈਮਰੇ 'ਚ ਵੀ ਕਿਸੇ ਨੇ ਦੇਖਿਆ ਹੋਣਾ ਵੀ ਜੇ ਮਤਲਬ ਹੋਰ ਗੱਡੀਆਂ ਨੂੰ ਹੱਥ ਪਾ ਰਿਹਾ ਹੈ। ਫਿਰ ਕਿਸੇ ਆਪਣੇ ਕੋਈ ਭਾਈ ਵੀਰ ਹੈ, ਉਹਨਾਂ ਦੇ ਘਰ ਦੇ ਅੱਗੇ ਗੱਡੀ ਖੜ੍ਹੀ ਸੀ ਜੀ। ਉਸ ਗੱਡੀ ਦੀ ਜਦੋਂ ਹਰਕਤ ਹੋਈ ਹੈ ਜੀ, ਕੁੱਤਾ ਉਹਨਾਂ ਨੂੰ ਮਤਲਬ ਭੌਂਕਿਆ, ਉੱਥੇ ਪਤਾ ਲੱਗਿਆ ਜੀ ਕਿ ਉਸ ਟਾਈਮ ਉਹਨਾਂ ਦੇਖਿਆ ਜੀ ਕਿ ਚੋਰ ਉੱਥੇ ਮਤਲਬ ਟਾਇਰ ਖੋਲ੍ਹ ਕੇ ਖੁੱਲ੍ਹੇ ਹੋਏ ਸੀ ਔਰ ਉੱਧਰ ਗਿਰਿਆ ਹੋਇਆ ਸੀ। ਫਿਰ ਪਿੰਡ ਵਾਲਿਆਂ ਨੇ ਇੱਕ ਦੂਜੇ ਨੂੰ ਇਨਫੋਰਮ ਕਰਿਆ ਜੀ, ਚੋਰ ਫੜਿਆ ਗਿਆ ਜੀ, ਚੋਰ ਫੜਿਆ ਗਿਆ। ਉਸ ਤੋਂ ਬਾਅਦ ਇਹ ਫੋਨ ਪਹੁੰਚੇ ਜੀ, ਇੱਦਾਂ ਮੈਨੂੰ ਵੀ ਫੋਨ ਆਇਆ ਜੀ ਕਿ ਤੇਰੇ ਸ਼ਾਇਦ ਜਿਹੜੀ ਗੱਡੀ ਦਾ ਟਾਇਰ ਚੋਰੀ ਹੋਏ ਸੀ ਇਹੀ ਚੋਰ ਹੈ ਜੀ, ਆ ਜਾਓ। ਫਿਰ ਉੱਥੇ ਜਾ ਕੇ ਜਦੋਂ ਅਸੀਂ ਕੁਛ ਬੰਦੇ ਇਕੱਠੇ ਹੋਏ ਜੀ, ਕੁਛ ਪਹਿਲਾਂ ਹੋਰ ਵੀ ਨਾਲ ਸੱਜੇ ਖੱਬੇ ਦੇ ਬੰਦੇ ਰਹਿੰਦੇ ਸੀ ਕਿਰਾਏਦਾਰਾਂ ਦੇ, ਉਹਨਾਂ ਨੇ ਦੱਸਿਆ ਜੀ ਵੀ ਕਿ ਤੁਹਾਡਾ ਇਹੀ ਚੋਰ ਹੋਏਗਾ ਜੀ। ਫਿਰ ਅਸੀਂ ਪੁਲਿਸ ਨੂੰ ਇੱਕ ਸੌ ਬਾਰਾਂ 'ਤੇ ਕਾਲ ਕਰ ਦਿੱਤੀ ਗਈ।
ਜੀ ਹਾਂ, ਪਿੰਡ ਦੇ ਨੌਜਵਾਨਾਂ ਦਾ ਕਹਿਣਾ ਸੀ ਕਿ ਬੀਤੇ ਦਿਨੀ ਟਾਇਰ ਚੋਰ ਗਰੋਹ ਵਾਲੇ ਗੱਡੀ ਦੇ ਟਾਇਰ ਚੋਰੀ ਕਰਨ ਆਏ ਤਾਂ ਉਹਨਾਂ ਦੇ ਵਿੱਚੋਂ ਇੱਕ ਚੋਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਜਦਕਿ ਉਸ ਦੇ ਸਾਥੀ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਤੇ ਕਈ ਸਵਾਲ ਖੜੇ ਕੀਤੇ ਗਏ ਨੇ। ਪਿੰਡ ਵਾਸੀਆਂ ਦਾ ਇਲਜ਼ਾਮ ਸੀ ਕਿ ਰਾਤ ਸਮੇਂ ਪਿੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਦੇ ਵੱਲੋਂ ਗਸ਼ਤ ਨਹੀਂ ਕੀਤੀ ਜਾਂਦੀ।
ਰਾਤ ਨੂੰ ਪਹਿਰਾ ਦੇਣਾ ਪੈ ਰਿਹਾ ਹੈਗਾ ਕਿ ਚੰਡੀਗੜ੍ਹ ਪੁਲਿਸ ਦੇ ਉੱਪਰ ਭਰੋਸਾ ਨਹੀਂ ਹੈਗਾ?
ਭਰੋਸੇ ਦੀ ਗੱਲ ਹੈ ਜੀ, ਅਸੀਂ ਕਾਫੀ ਦਿਨ ਪਹਿਲਾਂ ਜਿਹੜੇ ਮੁੰਡੇ ਜੀ ਬਹੁਤ ਸਾਰੇ ਅਠਾਰਾਂ ਤੋਂ ਵੀਹ ਸਾਲ ਦੇ ਇਕੱਠੇ ਹੋ ਕੇ ਨਾ ਪਿੰਡ 'ਚ ਐਂਟਰੀ ਕਰ ਰਹੇ ਜੀ ਬੜੇ ਦਿਨਾਂ ਤੋਂ ਜੀ। ਤਾਂ ਅਸੀਂ ਪੁਲਿਸ ਕੰਪਲੇਂਟ ਕੀਤੀ ਆ ਕੇ। ਹਥਿਆਰ ਉਹਨਾਂ ਕੋਲ ਹੁੰਦੇ, ਕੋਈ ਕਿਰਚ ਕਿਸੇ ਕੋਲ, ਕਿਸੇ ਕੋਲ ਤਰਪਾਰ, ਕਿਸੇ ਕੋਲ ਚਾਕੂ, ਸਾਰਾ ਕੁਝ ਹੈ ਜੀ ਉਹਨਾਂ ਕੋਲ, ਮਤਲਬ ਹਥਿਆਰਾਂ ਨਾਲ ਲੈਸ ਹੁੰਦੇ ਪੂਰੇ, ਨੰਗੀਆਂ ਕਿਰਪਾਨਾਂ ਲੈ ਕੇ ਤੇ ਪਿੰਡ ਵਿੱਚ ਐਂਟਰੀ ਕਰਦੇ, ਮਾਰ ਕੁੱਟ ਕੱਟ ਕੇ ਭੱਜ ਜਾਂਦੇ ਜੀ ਉਹ।
ਨੰਗੀਆਂ ਕਿਰਪਾਨਾਂ ਲੈ ਕੇ।
ਤੇ ਅਸੀਂ ਪੁਲਿਸ ਕੋਲ ਪਹਿਲਾਂ ਵੀ ਕਹਿ ਲਿਆ ਜੀ, ਰਿਕੁਐਸਟ ਕਰ ਲਈ ਵੀ ਇਹਨਾਂ ਬੰਦਿਆਂ ਨੂੰ ਰੋਕਣ ਵਾਸਤੇ ਕੁਝ ਕਰਿਆ ਜਾਏ। ਤੇ ਫਿਰ ਰਿਲੇਟਡ ਐਸਐਚਓ ਸਾਹਿਬ ਕੋਲ ਗਏ ਸੀ ਅਸੀਂ ਤੇ ਉਹਨਾਂ ਨੇ ਉਹ ਰਿਕੁਐਸਟ ਕੀਤੀ, ਉਹਨਾਂ ਨੇ ਡਿਊਟੀ ਲਾਈ ਵੀ ਪੁਲਿਸ ਵਾਲਿਆਂ ਨਾਲ ਤੁਸੀਂ ਆਪਣੀ ਪੈਟਰੋਲਿੰਗ ਕਰ ਲਿਆ ਕਰੋ, ਸੱਤ ਤੋਂ ਨੌ ਵਜੇ ਤੱਕ ਸਾਨੂੰ ਟਾਈਮ ਦਿੱਤਾ ਜੀ।
ਹੂੰ ਹੂੰ
ਤੇ ਅਸੀਂ ਪੈਟਰੋਲਿੰਗ ਕਰਦੇ ਰਹੇ, ਨਾਲ ਜਾਂਦੇ ਰਹੇ ਜੀ। ਉਹ ਵੀ ਦੋ ਜਾਂ ਤਿੰਨ ਦਿਨ ਆਏ ਜੀ ਪੁਲਿਸ ਵਾਲੇ, ਉਹ ਤੋਂ ਬਾਅਦ ਕੋਈ ਨਹੀਂ ਆਇਆ। ਕਹਿੰਦੇ ਵੀ ਸਾਡੇ ਕੋਲ ਸਟਾਫ ਨਹੀਂ ਹੈ, ਉਹਨਾਂ ਨੇ ਮਨਾ ਕਰਤਿਆ ਜੀ।
ਹੂੰ
ਫਿਰ ਉਹ ਤੋਂ ਬਾਅਦ ਇਹ ਵਾਰਦਾਤਾਂ ਹੋਣ ਲੱਗ ਗਈਆਂ, ਕਦੇ ਮੋਟਰਸਾਈਕਲ ਚੱਕ ਲਿਆ ਕਿਸੇ ਦਾ, ਕਦੇ ਸਕੂਟਰ ਚੱਕ ਲਿਆ ਜੀ। ਹੁਣ ਉਹ ਇੱਕ ਮੁੰਡਾ ਸਾਡੇ ਪਿੰਡ ਦਾ ਜੀ ਭੁਪਿੰਦਰ ਸਿੰਘ ਹੈ, ਉਹਦੇ ਮਾੜੀ ਦੇ ਮੇਲੇ ਨੂੰ ਚਾਕੂ ਮਾਰਨ ਲੱਗੇ ਸੀ ਮੁੰਡਾ, ਫਿਰ ਉਹ ਫੜਿਆ ਜੀ ਅਸੀਂ, ਉਹ ਵੀ ਪੁਲਿਸ ਦੇ ਹਵਾਲੇ ਕਰਿਆ। ਠੀਕ ਹੈ ਜੀ। ਫਿਰ ਜਿਹੜੀ ਵੀ ਮਤਲਬ ਕੋਈ ਕਾਰਵਾਈ ਹੁੰਦੀ ਅਸੀਂ ਪੁਲਿਸ ਨਾਲ ਮਿਲ ਜੁਲ ਕੇ ਹੀ ਕਰਦੇ ਹਾਂ, ਪਰ ਪੁਲਿਸ ਦੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਪੁਲਿਸ ਵੱਲੋਂ ਉਹ ਹੈ ਨਹੀਂ, ਇਸ ਕਰਕੇ ਸਾਨੂੰ ਇਹ ਪਹਿਰੇ ਦੇਣੇ ਪੈ ਰਹੇ ਜੀ।
ਹੂੰ
ਫਿਰ ਅਸੀਂ ਅਸਾਂ ਮਤਲਬ ਇਹਨਾਂ ਚੋ ਚੋਰੀ ਹੋਈ ਦਸ ਤਰੀਕ ਨੂੰ, ਉਸ ਤੋਂ ਬਾਅਦ ਜੀ ਅਸੀਂ ਪਹਿਰਾ ਲਾਉਣਾ ਸ਼ੁਰੂ ਕਰਤਿਆ।
ਹੂੰ ਹੂੰ
ਫਿਰ ਪਹਿਰੇ ਦੇ ਨਾਲ ਚੱਕਰ 'ਚ ਫਿਰ ਉਹ ਮੁੰਡਾ ਇੱਕ ਦਿਨ ਪਹਿਲਾਂ ਰੇਕੀ ਕਰਕੇ ਗਿਆ ਜੀ ਗੱਡੀ ਦੀ। ਗੱਡੀ ਦੇ ਮਤਲਬ ਜਿਹੜੇ ਪੇਚ ਸੀਗੇ ਉਹ ਨਾਰਮਲ ਪਾਨੇ ਨਾਲ ਨਹੀਂ ਖੁੱਲ੍ਹਦੇ ਤੇ ਐਲ ਕੀ ਵਾਲੇ ਸੀ। ਅਗਲੇ ਦਿਨ ਉਹ ਐਲ ਕੀ ਲੈ ਕੇ ਆਇਆ।
ਹੂੰ
ਫਿਰ ਅਸੀਂ ਫਿਰ ਉਹ ਉੱਥੇ ਖੋਲ੍ਹਣ ਦੇ ਲੱਗੇ ਹੀ ਦਬੋਚ ਲਿਆ ਜੀ ਬੰਦਾ।
ਹੂੰ
ਬੰਦਿਆਂ ਨੇ ਇਕੱਠੇ ਰੌਲਾ ਪਾਇਆ ਗਿਆ ਜੀ, ਚੋਰ ਚੋਰ, ਫਿਰ ਲੋਕ ਦੁਨੀਆ ਇਕੱਠੀ ਹੋ ਗਈ ਜੀ ਉੱਥੇ।
ਹੂੰ
ਫਿਰ ਉਹ ਪੁਲਿਸ ਨੂੰ ਪਕੜਾਇਆ ਜੀ, ਸਵੇਰੇ ਦੋ ਵਜੇ ਢਾਈ ਵਜੇ ਦਾ ਟਾਈਮ ਸੀਗਾ, ਪੁਲਿਸ ਨੂੰ ਸਪੁਰਦ ਕਰਿਆ ਜੀ। ਜਿਹੜੀ ਮਤਲਬ ਹੁਣ ਪੁਲਿਸ ਦੀ ਕਾਰਵਾਈ ਹੈ ਉਹ ਮਤਲਬ ਉਸ ਕਰ ਘੱਟ ਹੈਗੀ ਜੀ, ਇਸ ਕਰਕੇ ਸਾਨੂੰ ਇਹ ਕਦਮ ਚੁੱਕਣੇ ਪੈ ਰਹੇ ਜੀ, ਪ੍ਰੋਟੈਸਟ ਕਰਨਾ ਪਿਆ ਜੀ ਤਾਂ ਹੀ।
ਪ੍ਰੋਟੈਸਟ ਕਰਨਾ ਪੈ ਰਿਹਾ ਸਾਨੂੰ।
ਤੇ ਉਹਨਾਂ ਨੇ ਬਦਤਮੀਜ਼ੀ ਕਰੀ, ਮਤਲਬ ਥੋੜ੍ਹੀ ਜਿਹੀ ਬਦਸਲੂਕੀ ਕਰੀ ਸਾਡੇ ਨਾਲ ਵੀ ਤੁਹਾਡੇ 'ਤੇ ਹੀ ਪਰਚਾ ਦੇ ਦੂੰਗੇ ਅਸੀਂ, ਐਂ ਕਰ ਦੂੰਗੇ, ਉਹ ਕਰ ਦੂੰਗੇ।
ਹੂੰ।
ਇਸ ਕਰਕੇ ਸਾਨੂੰ ਪ੍ਰੋਟੈਸਟ ਕਰਨਾ ਪਿਆ ਜੀ, ਪੁਲਿਸ ਦੇ ਖਿਲਾਫ ਧਰਨਾ ਲਾਉਣਾ ਪਿਆ।
ਸਿਟੀ ਬਿਊਟੀਫੁਲ, ਕੈਮਰਿਆਂ ਦਾ ਸ਼ਹਿਰ, ਸੇਫ ਮੰਨੇ ਜਾਣ ਵਾਲੇ ਚੰਡੀਗੜ੍ਹ ਦੇ ਲੋਕ ਜੇ ਇਸ ਤਰ੍ਹਾਂ ਪਰੇਸ਼ਾਨ ਹੋਣ, ਪੁਲਿਸ ਦੇ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੋਣ, ਰਾਤਾਂ ਨੂੰ ਪਹਿਰੇ ਲੱਗਦੇ ਹੋਣ, ਤਾਂ ਤੁਸੀਂ ਹੀ ਦੱਸੋ ਕੀ ਸਮਝੀਏ। ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੁਲਿਸ ਅੱਗੇ ਕੀ ਕਰਦੀ ਹੈ, ਕੀ ਵਾਰਦਾਤਾਂ ਰੁਕਦੀਆਂ ਨੇ, ਕਿ ਮੁਲਜ਼ਮ ਕਾਬੂ ਹੁੰਦੇ ਨੇ ਜਾਂ ਨਹੀਂ। ਚੰਡੀਗੜ੍ਹ ਤੋਂ ਦਲਜੀਤ ਸਿੰਘ ਦੀ ਰਿਪੋਰਟ।